ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ farming ਦੇ ਵਿੱਚ। ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਬਾਸਮਤੀ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਰਨਾਲ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌਂ ਰਿਹਾ ਜੀ ਸਤਾਈ ਸੌ ਰੁਪਏ ਤੋਂ ਲੈ ਕੇ ਸਾਢੇ ਇਕੱਤੀ ਸੌ ਰੁਪਏ ਤੱਕ। ਉਸ ਤੋਂ ਬਾਅਦ ਜੀ ਨਰੇਲਾ ਮੰਡੀ, ਇੱਥੇ ਗਿਆਰਾਂ ਇੱਕੀ ਲੱਗਿਆ ਬਿਆਲੀ ਸੌ ਰੁਪਏ ਜੀ। ਉਸ ਤੋਂ ਬਾਅਦ ਜੇ ਪੰਦਰਾਂ ਸੌ ਨੌਂ ਦੀ ਗੱਲ ਕਰੀਏ, ਪੰਦਰਾਂ ਸੌ ਨੌਂ ਲੱਗਿਆ ਅਠਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਤੇ ਬਿਆਲੀ ਰੁਪਈਆਂ ਤੱਕ। ਫਿਰ ਆਉਂਦੀ ਘੜੌਂਦਾ ਮੰਡੀ, ਜਿੱਥੇ ਪੰਦਰਾਂ ਸੌ ਨੌਂ ਲੱਗਿਆ ਤਿੰਨ ਹਜ਼ਾਰ ਤੇ ਪੈਂਤੀ ਰੁਪਏ। ਫਿਰ ਆਉਂਦੀ ਸ਼ਾਹਜਹਾਂਪੁਰ ਮੰਡੀ, ਪੰਦਰਾਂ ਸੌ ਨੌਂ ਛੱਬੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ। ਅੱਗੇ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ, ਜਿਹਦੇ ਵਿੱਚ ਅੰਮ੍ਰਿਤਸਰ ਮੰਡੀ ਛੱਬੀ ਸੌ ਸੱਤਰ ਰੁਪਏ, ਪਟਨਾ ਮੰਡੀ ਸਤਾਈ ਸੌ ਸੱਤਰ ਰੁਪਏ, ਸੌਂਫ ਮੰਡੀ ਪੱਚੀ ਸੌ ਤੇ ਇਕਾਨਵੇਂ ਰੁਪਏ, ਨਰੇਲਾ ਮੰਡੀ ਸਾਢੇ ਛੱਬੀ ਸੌ, ਉਦੈਪੁਰ ਮੰਡੀ ਸਤਾਈ ਸੌ ਨੱਬੇ ਰੁਪਏ, ਖੰਨਾ ਮੰਡੀ ਸਤਾਈ ਸੌ ਰੁਪਏ, ਅੰਮ੍ਰਿਤਸਰ ਮੰਡੀ ਛੱਬੀ ਸੌ ਤੇ ਅੱਸੀ ਰੁਪਏ ਜੀ, ਲੁਧਿਆਣਾ ਮੰਡੀ ਛੱਬੀ ਸੌ ਤੇ ਸੱਠ ਰੁਪਏ ਜੀ। ਜੇ ਦਿੱਲੀ ਮੰਡੀ ਦੀ ਗੱਲ ਕਰੀਏ, ਦਿੱਲੀ ਮੰਡੀ ਦੀ ਜਿਹੜੀ ਕੱਲ੍ਹ ਦੀ ਓਪਨਿੰਗ ਰੇਟ ਰਿਹਾ ਜੀ ਅਠਾਈ ਸੌ ਪਚਵੰਜਾ ਰੁਪਏ ਐਜ਼ it rate ਰਿਹਾ ਜੀ ਸ਼ਾਮ ਤੱਕ ਇਹ। ਹੁਣ ਗੱਲ ਕਰਦੇ ਹਾਂ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟਾਂ 'ਚ ਬਈ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ। ਕੱਲ੍ਹ ਦਾ ਜੈਪੁਰ ਮੰਡੀ ਦਾ ਰੇਟ ਰਿਹਾ ਜੀ ਪਝੱਤਰ ਸੌ ਰੁਪਏ ਜੀ, ਭਰਤਪੁਰ ਮੰਡੀ ਰਹੀ ਹੈ ਸੱਤ ਹਜ਼ਾਰ ਰੁਪਏ ਜੀ, ਦਿੱਲੀ ਮੰਡੀ ਰਹੀ ਹੈ ਇਕਹੱਤਰ ਸੌ ਰੁਪਏ ਜੀ। ਹੁਣ ਜੇ ਗੱਲ ਕਰੀਏ ਆਪਾਂ ਲੋਕਲ ਪੰਜਾਬ ਮਾਰਕੀਟ ਦੀ, ਲੋਕਲ ਪੰਜਾਬ ਮਾਰਕੀਟ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਬਈ, ਖਰੀਦ ਰੇਟ ਸੀਗਾ ਜਿਹੜਾ ਉਹ ਸੀਗਾ ਬਹੱਤਰ ਸੌ ਤੇ ਵੀਹ ਕੁ ਰੁਪਈਆਂ ਦੇ ਨੇੜੇ, ਅਤੇ ਜ਼ਿਮੀਂਦਾਰ ਦਾ ਜਿਹੜਾ ਖਰੀਦ ਰੇਟ ਹੈ ਜੀ ਉਹ ਰਿਹਾ ਇਕਹੱਤਰ ਸੌ ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਗੰਗਾ ਨਗਰ ਮੰਡੀ ਦੀ, ਗੰਗਾ ਨਗਰ ਮੰਡੀ ਰਹੀ ਹੈ ਤਿਹੱਤਰ ਸੌ ਰੁਪਈਏ ਜੀ। ਆਗਰਾ ਮੰਡੀ ਰਹੀ ਹੈ ਅੱਠ ਹਜ਼ਾਰ ਰੁਪਈਏ ਜੀ, ਕਿਉਂਕਿ ਇਹ ਮਿਲ ਰੇਟ ਹੁੰਦਾ ਜੀ ਜਿਹੜਾ ਅੱਠ ਹਜ਼ਾਰ ਰੁਪਈਏ ਵਾਲਾ। ਹੁਣ ਉਸ ਤੋਂ ਬਾਅਦ ਜੇ ਆਪਾਂ ਪੰਜਾਬ ਦੀ ਮਾਰਕੀਟ ਦੀ ਓਵਰਆਲ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ ਦੇ ਵਿੱਚ ਕੱਲ੍ਹ ਸਰ੍ਹੋਂ ਅਠਾਹਠ ਸੌ ਤੇ ਸੱਤਰ ਰੁਪਈਆਂ ਦੇ ਬਾਈ ਸੇਲ ਹੋਈ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਰੇਟਾਂ ਦੇ ਵਿੱਚ ਜੇ ਗੱਲ ਕਰੀਏ ਪੰਜਾਬ ਦੀ ਮਾਰਕੀਟ ਦੀ, ਪੰਜਾਬ ਦੀ ਜਿਹੜੀ ਮਾਰਕੀਟ ਹੈ ਜੀ, ਇੱਥੇ ਜਿਹੜਾ ਰੇਟ ਚੱਲ ਰਿਹਾ ਤੇਈ ਸੌ ਤੇ ਪੰਦਰਾਂ ਰੁਪਈਏ ਚੱਲ ਰਿਹਾ ਜੀ। ਉਸ ਤੋਂ ਬਾਅਦ ਜੇ ਯੂਪੀ ਦੀ ਮਾਰਕੀਟ ਦੀ ਗੱਲ ਕਰੀਏ, ਯੂਪੀ ਮਾਰਕੀਟ ਖੜ੍ਹੀ ਹੈ ਜੀ ਬਾਈ ਸੌ ਰੁਪਈਏ ਤੋਂ ਲੈ ਕੇ ਚੌਵੀ ਸੌ ਤੇ ਪੱਚੀ ਰੁਪਈਆਂ ਤੱਕ। ਰਾਜਪੁਰਾ ਮੰਡੀ ਲੱਗੀ ਹੈ ਤੇਈ ਸੌ ਪੰਦਰਾਂ ਰੁਪਈਏ ਜੀ। ਫਿਰ ਗੱਲ ਕਰਦੇ ਹਾਂ ਜੀ ਅੱਗੇ ਆਪਾਂ ਜਿਹੜੀਆਂ ਇਹਨਾਂ ਦੀਆਂ ਹੋਰ ਮੰਡੀਆਂ ਮੱਕੀ ਦੇ ਜਿਹੜੇ ਆਪਣੇ ਕੋਲ ਰੇਟ ਪਹੁੰਚੇ ਆ ਉਹਨਾਂ ਦੀ। ਜੇ ਦੁਬਈ ਮੰਡੀ ਦੀ ਗੱਲ ਕਰੀਏ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਪੰਜਾਹ ਰੁਪਈਏ, ਅਤਰੌਲੀ ਮੰਡੀ ਸਾਢੇ ਇੱਕੀ ਸੌ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਖੈਰ ਮੰਡੀ ਦੋ ਹਜ਼ਾਰ ਤੇ ਪੰਜਾਹ ਰੁਪਈਏ, ਜਲਾਣਾ ਮੰਡੀ ਸਾਢੇ ਤੇਈ ਸੌ ਰੁਪਈਏ, ਸ਼ਹਿਰ ਮੰਡੀ ਦੋ ਹਜ਼ਾਰ ਪੰਜਾਹ ਰੁਪਈਏ, ਮੈਣਪੁਰੀ ਮੰਡੀ ਦੋ ਹਜ਼ਾਰ ਰੁਪਈਏ ਜੀ। ਮੂੰਗੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਜੀ ਚਾਰ ਹਜ਼ਾਰ ਰੁਪਈਏ ਤੋਂ ਲੈ ਕੇ ਤਿਹੱਤਰ ਸੌ ਤੇ ਦਸ ਰੁਪਈਏ ਤੱਕ ਕੱਲ੍ਹ ਮੂੰਗੀ ਮਾਰਕੀਟ ਦੇ ਵਿੱਚ ਸੇਲ ਹੋਈ ਹੈ। ਇਹ ਤਾਂ ਸੀਗੇ ਬਈ ਕੱਲ੍ਹ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਇੱਕ ਦੋ ਐਰਰ ਆਉਣ ਕਰਕੇ ਵੀਡੀਓ ਥੋੜ੍ਹੀ ਜਿਹੀ ਪੌਜ਼ ਹੋ ਰਹੀ ਹੈ ਜੀ ਵਿੱਚ ਵਿੱਚ ਕਿਤੇ, ਅਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਧੰਨਵਾਦ ਜੀ।